ਮਿੱਤਰੋ, ਆਟਾ ਜਿੱਥੋਂ ਮਰਜ਼ੀ ਪਿਹਾ ਲਓ, ਪਰ ਜੇ ਚੱਕੀ ਵਾਲੇ ਬਾਈ ਕੋਲੇ ਆਹ ਚੀਜ਼ ਨਹੀਂ ਲੱਗੀ ਹੋਈ, ਫਿਰ ਆਟਾ ਕਦੇ ਨਾ ਪਿਹਾਇਓ, ਕਿਉਂਕਿ ਮਿੱਤਰੋ 90% ਸਾਨੂੰ ਬਿਮਾਰੀਆਂ ਤੋਂ ਤਾਂ ਚੱਕੀ ਵਾਲੇ ਭਰਾ ਬਚਾਈ ਖੜ੍ਹੇ ਸਾਡੇ, ਕਿਉਂਕਿ ਬਾਈਆਂ ਨੇ ਇੰਨਾ ਘੈਂਟ ਯੰਤਰ ਲਾਇਆ ਮੇਰੇ ਪਿੰਡ ਵਾਲਿਆਂ ਨੇ ਇਹਦੇ ਵਿੱਚ ਕਿ ਜੇ ਇਹ ਨਾ ਹੋਵੇ, ਮੈਨੂੰ ਤਾਂ ਲੱਗਦਾ ਆਪਾਂ ਹੁਣ ਨੂੰ ਕਿੱਦੇ ਦੇ ਬਿਮਾਰ ਹੋ ਜਾਂਦੇ ਸਾਰਾ ਮੁਲਕ। ਆਹ ਦੇਖ ਲਓ ਮਿੱਤਰੋ, ਬਾਈਆਂ ਨੇ ਕਿੰਨੀ ਘੈਂਟ ਚੀਜ਼ ਬਣਾਈ ਹੈ ਸਾਡੇ ਬਚਾਅ ਲਈ। ਤੇ ਸਾਡੇ ਭਰਾ ਵਿੱਚ ਇਹ ਬਾਈ ਕਹਿੰਦੇ ਇਹੋ ਜਿਹੇ ਵੀ ਨੇ ਜਿਹੜੇ ਪੀਹਣਾ ਕਰਕੇ ਲਿਆਉਂਦੇ, ਜਿਵੇਂ ਆਟਾ ਕੋਈ ਕਣਕ ਮਿਲਦੀ ਹੈ ਜਿੱਥੋਂ, ਐਂ ਚੱਕ ਲਿਆਉਂਦੇ ਆ। ਆਹ ਦੇਖ ਲਓ ਮਿੱਤਰੋ, ਕਿੰਨਾ ਕਹਿੰਦਾ, ਇਹ ਕਹਿੰਦਾ ਬਈ ਅਸੀਂ ਰੋਜ਼ ਇਹਦੇ ਵਿੱਚ ਮੇਖਾ, ਸਰੀਆ, ਲੋਹਾ ਕੱਢਦੇ ਹਾਂ ਛੋਟਾ ਛੋਟਾ ਟੋਟੇ, ਜਿਹੜੇ ਕਿ ਜੇ ਸਾਡੇ ਇਹ ਨਾ ਹੋਵੇ ਤਾਂ ਸਾਡੇ ਆਟੇ ਵਿੱਚ ਰਲ ਕੇ ਸਾਡੇ ਅੰਦਰ ਚਲੇ ਜਾਣ ਤੇ ਅਸੀਂ ਕਿੱਦੇ ਦੇ ਬਿਮਾਰ ਹੋ ਕੇ ਹਸਪਤਾਲਾਂ 'ਚ ਪੈ ਜਾਈਏ। ਤੇ ਮੇਰੇ ਸਾਰੇ ਚੱਕੀ ਵਾਲੇ ਭਰਾਵਾਂ ਨੂੰ ਬੇਨਤੀ ਆ ਤੇ ਸਾਰੇ ਵੀਡੀਓ ਦੇਖਣ ਵਾਲਿਆਂ ਨੂੰ ਵੀ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਪਿੰਡ ਜੋ ਵੀ ਤੁਹਾਡੇ ਆਲੇ ਦੁਆਲੇ ਕੋਈ ਚੱਕੀ ਲੱਗੀ ਹੋਈ, ਉਹ ਭਰਾ ਤੱਕ ਜ਼ਰੂਰ ਭੇਜਿਓ, ਤਾਂ ਜੋ ਇਹਦੇ ਨਾਲ ਸਾਡੀ ਮਦਦ ਹੋ ਸਕੇ ਕਿ ਤਾਂ ਕਿਸੇ ਨੂੰ ਕੋਈ ਬਿਮਾਰੀ ਨਾ ਆਵੇ। ਆਹ ਦੇਖ ਲਓ ਮਿੱਤਰੋ, ਆਹ ਜੇ ਚੁੰਬਕ ਜਿਹੀ ਨਾ ਹੋਵੇ ਤਾਂ ਜੀ ਲੋਹਾ ਪਤਾ ਨਹੀਂ ਕਿੰਨਾ ਕੁ ਖਾ ਜਾਈਏ ਹੱਥ ਨੂੰ, ਕਿਉਂਕਿ ਜੇ ਆਹ ਯੰਤਰ ਹੈਗਾ ਜਿਹੜਾ ਲੋਹੇ ਨੂੰ ਅੰਦਰ ਨਹੀਂ ਜਾਣ ਦਿੰਦਾ ਤੇ ਕਣਕ ਦੇ ਵਿੱਚ ਜਿਹੜਾ ਨਿੱਕਾ ਮੋਟਾ ਕੋਈ ਬਰੀਕ ਕੋਈ ਮੇਖ ਆ ਜਾਂਦੀ ਆ, ਕੋਈ ਲੋਹੇ ਦਾ ਕਣ ਆ ਜਾਂਦਾ, ਤਾਂ ਉਹਨੂੰ ਇਹ ਇੱਥੇ ਹੀ ਰੋਕ ਲੈਂਦਾ ਤੇ ਚੱਕੀ ਦੇ ਵਿੱਚ ਨਹੀਂ ਜਾਣ ਦਿੰਦਾ। ਤੇ ਵੀਡੀਓ ਤੁਹਾਡੇ ਕੰਮ ਦੀ ਹੈ, ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ।